ਸਰਦਾਰ ਵੱਲਭ ਭਾਈ ਪਟੇਲ ਦੀ ਜੈਯੰਤੀ ਨੂੰ ਸਮਰਪਿਤ ਜਿੱਥੇ ਵੱਖ-ਵੱਖ ਪ੍ਰੋਗਰਾਮ ਉਲੀ- ਅ, ਕੀਤੇ ਜਾ ਰਹੇ ਨੇ, ਉੱਥੇ ਹੀ ਅੱਜ ਜ਼ਿਲ੍ਹਾ ਸਾਂਝ ਕੇਂਦਰ ਪੁਲਿਸ ਦੀ ਇੰਚਾਰਜ ਦੀ ਅਗਵਾਈ ਦੇ ਹੇਠ ਸਾਂਝ ਕੇਂਦਰ ਬਿਆਸ, ਬਾਬਾ ਬਕਾਲਾ ਸਾਹਿਬ ਅਤੇ ਖਿਲਚੀਆਂ ਦੀ ਟੀਮ ਵੱਲੋਂ ਬਿਆਸ ਦੇ ਵਿੱਚ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਿਆਸ ਦੇ ਸਹਿਯੋਗ ਦੇ ਨਾਲ ਇੱਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਸਕੂਲੀ ਬੱਚਿਆਂ ਵੱਲੋਂ ਨਸ਼ਿਆਂ ਦੇ ਖਿਲਾਫ ਸੁਨੇਹਾ ਦਿੰਦੇ ਹੋਏ ਇੱਕ ਸਾਈਕਲ ਰੈਲੀ ਕੱਢੀ ਗਈ। ਗੱਲਬਾਤ ਦੇ ਦੌਰਾਨ ਸਾਂਝ ਕੇਂਦਰ ਪੁਲਿਸ ਵੱਲੋਂ ਜਿਹੜੇ ਕਿ ਮੁਲਾਜ਼ਮ ਬਬਲਦੀਪ ਕੌਰ ਨੇ ਦੱਸਿਆ ਹੈ ਕਿ ਅੱਜ ਲਗਾਏ ਗਏ ਸੈਮੀਨਾਰ ਦੌਰਾਨ ਸਕੂਲੀ ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਯਕੀਨੀ ਬਣਾਉਣ ਦੇ ਲਈ ਜਾਗਰੂਕ ਕੀਤਾ ਗਿਆ। ਇਸ ਦੇ ਨਾਲ ਹੀ ਨਸ਼ਿਆਂ ਤੋਂ ਹੋਣ ਵਾਲੇ ਮਾੜੇ ਪ੍ਰਭਾਵਾਂ ਦੇ ਬਾਰੇ ਵੀ ਜਾਗਰੂਕ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਬੱਚੇ ਦੇਸ਼ ਦਾ ਭਵਿੱਖ ਹਨ, ਜਿਨ੍ਹਾਂ ਦੀ ਜ਼ਿੰਦਗੀ ਨੂੰ ਮੁੜ ਤੋਂ ਸਵਾਰਨ ਦੀ ਜ਼ਰੂਰਤ ਹੁੰਦੀ ਹੈ। ਅਤੇ ਸਕੂਲ ਪ੍ਰਿੰਸੀਪਲ ਰਾਜੀਵ ਕਪੂਰ ਨੇ ਵੀ ਇਸ ਮੌਕੇ ਤੇ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਜਿਸ ਦੇ ਨਾਲ ਬੱਚਿਆਂ ਨੂੰ ਅਜੋਕੇ ਸਮਾਜ ਦੇ ਵਿੱਚ ਚੰਗਾ ਅਤੇ ਬੁਰਾ ਅ, ਕੀ ਹੈ ਉਸ ਦੇ ਬਾਰੇ ਜਾਣਕਾਰੀ ਅ, ਪ੍ਰਾਪਤ ਹੁੰਦੀ ਹੈ।
ਦੇ ਵਿੱਚ ਰੈਲੀ ਕਰਵਾਈ ਸੀ, ਰੈਲੀ, ਸਾਈਕਲ ਰੈਲੀ, ਜਿਹਦੇ ਵਿੱਚ ਬੱਚਿਆਂ ਨੂੰ ਟ੍ਰੈਫਿਕ ਰੂਲਸ ਬਾਰੇ, then ਨਾਲ ਆਪਾਂ ਅ, ਨਸ਼ਿਆਂ ਦੇ ਰਿਗਾਰਡਿੰਗ ਆਪਾਂ ਬੱਚਿਆਂ ਨੂੰ ਮਤਲਬ ਜਾਗਰੂਕ ਕੀਤਾ ਗਿਆ ਵੀ ਸਕੂਲ 'ਚ ਜਿਵੇਂ ਬੱਚਿਆਂ ਨੂੰ ਪ੍ਰੇਰਿਤ ਕਰਦੇ ਆ। ਦੇਖੋ ਜੀ, ਅੱਜ ਦੀ ਜਨਰੇਸ਼ਨ ਜੋ ਅੱਜ ਦੇ ਟਾਈਮ 'ਚ ਹੋ ਰਿਹਾ ਹੈ, ਇਸ ਦੀ ਜੜ ਤੋਂ ਹੀ ਜੇ ਆਪਾਂ ਇਹਨਾਂ ਨੂੰ ਪ੍ਰੇਰਿਤ ਕਰਾਂਗੇ ਤੇ ਉਹ ਹੀ ਬੱਚੇ ਜਿਹੜੇ ਆ ਉਹ ਸਟਰੋਂਗ ਹੋਣਗੇ। ਮਤਲਬ ਵੀ ਬੱਚਿਆਂ ਨੂੰ ਛੋਟੇ ਤੋਂ ਛੋਟੇ ਤੋਂ ਵੱਡੇ ਤੱਕ ਜਿਵੇਂ ਆ ਜਾਣੂ ਕਰਵਾਇਆ ਜਾਂਦਾ ਹੈ ਵੀ ਆਪਣੇ ਘਰ ਫੈਮਿਲੀ ਦਾ ਜਿਵੇਂ ਲਾ ਲਓ ਬੱਚਿਆਂ ਤੋਂ, ਤੇ ਸਭ ਨੂੰ ਵੀ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ, ਠੀਕ ਆ। ਆਪਣੀ ਫੈਮਿਲੀ ਦੀ ਥੋੜੀ ਰਿਸਪੌਂਸਿਬਿਲਟੀ ਸਮਝੋ। ਆਉਣ ਵਾਲੇ ਸਮੇਂ 'ਚ ਤੁਹਾਨੂੰ ਤੁਹਾਡੇ ਪੇਰੈਂਟਸ ਨੂੰ ਬਹੁਤ ਲੋੜ ਆ ਤੁਹਾਡੀ, ਮਤਲਬ ਠੀਕ ਹੈ। ਤੇ ਦੇਖੋ ਜੀ, ਇੱਕ ਤਾਂ ਜਿਵੇਂ ਬੱਚੇ ਅਹ, ਛੋਟੇ ਬੱਚੇ ਜਿਨ੍ਹਾਂ ਤੋਂ ਲਾਇਸੈਂਸ ਵਗੈਰਾ ਨਹੀਂ ਹੁੰਦੇ, ਉਹ ਤ- ਤਿੰਨ ਜਾਣੇ ਜਿਵੇਂ ਬਾਈਕ ਵਗੈਰਾ ਚਲਾਉਂਦੇ ਆ, ਫਾਸਟ ਮਤਲਬ ਬਾਈਕ ਚਲਾਉਂਦੇ ਆ। ਸਕੂਲ ਦੇ ਵਿੱਚ ਚਲੋ ਬਾਈਕ ਵਗੈਰਾ ਮੈਨੂੰ ਨਹੀਂ ਲੱਗਦਾ ਵੀ ਅਲਾਊਡ ਹੋਣਗੇ, ਬਟ ਫਿਰ ਵੀ ਤਿੰਨ ਤਿੰਨ ਚਾਰ ਚਾਰ ਬੱਚੇ ਜਿਵੇਂ ਆ ਉਹ ਟ੍ਰਿਪਲਿੰਗ ਕਰਕੇ ਆਉਂਦੇ ਆ। ਸੋ ਇਸ ਕਰਕੇ ਬਹੁਤ ਨੁਕਸਾਨ ਹੁੰਦਾ ਹੈ। ਕਿਸੇ ਵੇਲੇ ਹਾਈਵੇ ਤੇ ਬਹੁਤ ਫਾਸਟ ਗੱਡੀਆਂ ਆਉਂਦੀਆਂ, ਉਹਦੇ ਕਰਕੇ ਬੱਚਿਆਂ ਦਾ ਨੁਕਸਾਨ ਹੁੰਦਾ ਹੈ।
ਅੱਜ ਬਿਆਸ ਸਕੂਲ ਤੋਂ ਜਿਹੜੀ ਪੁਲਿਸ ਦੇ ਸਾਂਝ ਕੇਂਦਰ ਜਿਹੜੇ ਐਸਟੈਬਲਿਸ਼ ਕੀਤੇ ਗਏ ਨੇ ਪਿੰਡਾਂ ਦੇ ਵਿੱਚ, ਉਹਨਾਂ ਦੀ ਹੈਲਪ ਦੇ ਨਾਲ, ਜਿਹੜਾ ਬਿਆਸ ਦੇ ਵਿੱਚ ਸਾਂਝ ਕੇਂਦਰ ਹੈ ਪੁਲਿਸ ਦਾ, ਪੰਜਾਬ ਪੁਲਿਸ ਦਾ, ਉਹਨਾਂ ਦੀ ਹੈਲਪ ਦੇ ਨਾਲ ਸਕੂਲ ਦੇ ਵਿੱਚ ਇੱਕ ਸਾਈਕਲ ਰੈਲੀ ਬੱਚਿਆਂ ਦੀ ਹੈਲਪ ਦੇ ਨਾਲ ਕੱਢੀ ਗਈ ਹੈ। ਔਰ ਇਹ ਸਾਰੇ ਪਿੰਡ ਬਿਆਸ ਦੇ ਵਿੱਚ ਗਲੀਆਂ-ਗਲੀਆਂ ਦੇ ਵਿੱਚ ਗਈ ਹੈ, ਜਿਸ ਦੇ ਨਾਲ ਇੱਕ ਸੰਦੇਸ਼ਾ ਦਿੱਤਾ ਗਿਆ ਹੈ ਕਿ ਆਪਾਂ ਸੁਸਾਇਟੀ ਨੂੰ ਕਿੱਦਾਂ ਨਸ਼ਾ ਮੁਕਤ ਕਰਨਾ ਹੈ। ਔਰ ਇਹ ਜਿਹੜੀ ਰੈਲੀ ਕੱਢੀ ਗਈ, ਉਹ ਸਰਦਾਰ ਵੱਲਭ ਭਾਈ ਪਟੇਲ ਦੀ ਜੈਯੰਤੀ ਦੇ ਸਬੰਧ ਦੇ ਵਿੱਚ ਕੱਢੀ ਗਈ ਹੈ ਔਰ ਇਹਦੇ ਨਾਲ ਪਿੰਡ ਵਾਸੀਆਂ ਦੇ ਵਿੱਚ ਇੱਕ ਚੰਗਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਸਾਰਿਆਂ ਨੇ ਇਸ ਨੂੰ ਚੰਗਾ ਕਦਮ ਦੱਸਿਆ ਹੈ ਕਿ ਇਹ ਬੱਚਿਆਂ ਵੱਲੋਂ ਔਰ ਪੁਲਿਸ ਵੱਲੋਂ ਇੱਕ ਵਧੀਆ ਸਟੈਪ ਜਿਹੜਾ ਹੈ ਉਹ ਚੁੱਕਿਆ ਗਿਆ ਹੈ। ਔਰ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਪੁਲਿਸ ਵਾਲਿਆਂ ਨੇ ਟ੍ਰੈਫਿਕ ਨਿਯਮਾਂ ਦੇ ਸਬੰਧ ਦੇ ਵਿੱਚ ਵੀ ਬੱਚਿਆਂ ਨੂੰ ਜਾਣਕਾਰੀ ਦਿੱਤੀ ਹੈ ਅਤੇ ਕੁੜੀਆਂ ਨੂੰ ਅਲੱਗ ਤੋਂ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਆਪਾਂ ਕਿਸ ਤਰ੍ਹਾਂ ਗੁੱਡ ਟੱਚ ਔਰ ਬੈਡ ਟੱਚ ਬਾਰੇ ਆਪਾਂ ਜਾਗਰੂਕ ਰਹਿਣਾ ਹੈ। ਜੇ ਕੋਈ ਸਾਡੇ ਨਾਲ ਕੋਈ ਇਸ ਤਰ੍ਹਾਂ ਦੀ ਛੇੜਛਾੜ ਕਰਦਾ ਹੈ ਤੇ ਸਾਨੂੰ ਇਸ ਦੀ ਪ੍ਰਾਇਰ ਇਨਫੋਰਮੇਸ਼ਨ ਜਿਹੜੀ ਹੈ in the form of knowledge ਸਾਡੇ ਕੋਲ ਹੋਣੀ ਚਾਹੀਦੀ ਹੈ। ਉਹ ਜਿਹੜਾ।